ਵੈਸੇ ਅਰਦਾਸ ਦੇ ਵਿੱਚ 6 ਮੰਗਾਂ ਸਾਡੇ ਵੱਡ ਵਡੇਰਿਆਂ ਨੇ ਸਭ ਤੋਂ ਪ੍ਰਮੁੱਖ ਦਰਜ ਕੀਤੀਆਂ। ਉਹ ਕਿਹੜੀਆਂ ਜੀ? ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ। ਯਾਨੀ ਕਿ ਇਹ ਤਾਂ ਕੀਤੀਆਂ ਸੀ ਕਿਤੇ ਦੁਨਿਆਵੀ ਪਦਾਰਥ ਮੰਗਦਿਆਂ ਮੰਗਦਿਆਂ ਕਿਤੇ ਇਹਨਾਂ ਤੋਂ ਦੂਰ ਨਾ ਹੋ ਜਾਈਏ। ਜਦੋਂ ਉਹ ਸਿੱਖ ਚੱਲ ਕੇ ਆਏ guru hargobind sahib ਦਾ ਹੁਕਮਨਾਮਾ ਸੁਣ ਕੇ, ਕਈ ਐਸੇ ਸਨ ਕਿ ਜਿਨ੍ਹਾਂ ਕੋਲ ਮਾਇਆ ਨਹੀਂ ਸੀ। ਵੈਸੇ ਕਈ ਐਸੇ ਧਨਾੜ ਵੀ ਸਿੱਖ ਵੀ ਸਨ ਜਿਨ੍ਹਾਂ ਨੇ ਵਿਦੇਸ਼ਾਂ ਵਿੱਚੋਂ guru hargobind sahib ਨੂੰ ਘੋੜੇ ਲਿਆ ਕੇ ਹਾਜ਼ਰ ਕੀਤੇ, ਸ਼ਸਤਰ ਲਿਆ ਕੇ ਹਾਜ਼ਰ ਕੀਤੇ। ਪਰ ਕਈ ਗਰੀਬ ਸਿੱਖ ਵੀ ਸਨ, ਉਹਨਾਂ ਨੇ ਆ ਕੇ ਕੇਵਲ ਤਾਂ ਕੇਵਲ ਆਪਣੀਆਂ ਜਵਾਨੀਆਂ ਹਾਜ਼ਰ ਕੀਤੀਆਂ ਤੇ guru hargobind sahib ਨੂੰ ਕਿਹਾ, ਸੱਚਿਆ ਪਾਤਸ਼ਾਹ, ਸਾਡੀ ਹੋਰ ਕੋਈ ਮੰਗ ਨਹੀਂ, ਜੇ ਕਿਰਪਾ ਕਰੀ ਸਾਡੇ ਤੇ ਸਾਨੂੰ 2 ਵਕਤ ਦੀ ਰੋਟੀ ਦਵੀਂ ਤੇ 6 ਮਹੀਨਿਆਂ ਤੱਕ ਤਨ ਢੱਕਣ ਵਾਸਤੇ ਸਾਨੂੰ ਪੁਸ਼ਾਕ ਦੇ ਦਵੀਂ, ਇਸ ਤੋਂ ਵੱਧ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਯਾਨੀ ਕਿ ਉਹ ਸਿੱਖ ਕਿੱਡੇ ਸਿਦਕੀ ਤੇ ਕਿੱਡੇ ਧੀਰਜ ਵਾਲੇ ਤੇ ਕਿੱਡੇ ਸੰਤੋਖੀ ਸਨ। ਉਹਨਾਂ ਨੇ ਆ ਕੇ ਬੇਨਤੀਆਂ ਕੀਤੀਆਂ ਤੇ ਜਿਹੜੇ ਸੁਰ ਸਿੰਘ ਨਗਰ ਦੇ ਰਹਿਣ ਵਾਲੇ ਢਾਡੀ ਸਨ, guru hargobind sahib ਸੱਚਾ ਪਾਤਸ਼ਾਹ ਥੜਾ ਤਿਆਰ ਕੀਤਾ। ਚਲੋ ਬਾਅਦ ਵਿੱਚ ਉਹਨੂੰ ਤਖਤ ਦਾ ਰੂਪ ਦਿੱਤਾ ਜੀ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਸੁਭਾਇਮਾਨ ਹੈ। ਉੱਥੇ ਪਹਿਲਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਤੇ ਉੱਥੇ ਜ਼ਿਕਰ ਆਉਂਦਾ ਥੜਾ ਸਾਹਿਬ। ਉਹ ਥੜਾ ਬਣਾਇਆ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਸਾਹਿਬ ਨੇ, ਕਿਉਂਕਿ ਇਹ ਉਹ ਥੜਾ ਹੈ, ਇਹ ਉਹ ਤਖਤ ਬਣਨ ਜਾ ਰਿਹਾ ਹੈ। ਦੁਨਿਆਵੀ ਤਖਤ ਬਹੁਤ ਹਨ, ਪਰ ਉਹਨਾਂ ਤਖਤਾਂ ਦੇ ਉੱਤੇ ਜਿਹੜਾ ਕੋਈ ਧਨਾੜ ਬੰਦਾ ਹੈ, ਜਿਹਦੇ ਕੋਲ 4 ਟਕੇ ਵੱਧ ਨੇ, ਉਧਰ ਦਾ ਫੈਸਲਾ ਕੀਤਾ ਜਾਂਦਾ ਸੀ, ਜਾਂ ਉੱਥੇ ਵਕਤੀ ਤੌਰ ਤੇ ਫੈਸਲੇ ਹੁੰਦੇ ਸਨ ਕਿ ਫਲਾਣੇ ਧਰਮ ਵਾਲਾ ਇਹਨਾਂ ਦਾ ਰਾਜ ਹੈ ਤੇ ਇਹਨਾਂ ਦੇ ਹੱਕ 'ਚ ਫੈਸਲਾ ਕੀਤਾ ਜਾਵੇ। ਪਰ ਇਹ ਤਖਤ guru hargobind sahib ਜੀ ਨੇ ਆਪ ਤਿਆਰ ਕੀਤਾ ਹੱਥੀਂ, ਜਿਹਦਾ ਜ਼ਿਕਰ ਬਾਣੀ ਚ ਆਉਂਦਾ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਤੇ ਸੱਚੇ ਦਾ ਭਾਵ ਸੀ ਜੇ ਉੱਥੇ ਸੱਚੋ ਹੀ ਸੱਚ ਨਿਬੜੈ, ਫਿਰ ਅਕਾਲ ਦਾ ਸਰੂਪ guru hargobind sahib ਨੇ ਉਹ ਤਖਤ ਤਿਆਰ ਕੀਤਾ ਜਿੱਥੇ ਕੇਵਲ ਸੱਚ ਦਾ ਫੈਸਲਾ ਹੋਵੇਗਾ। ਉਹ ਥੜਾ ਤਿਆਰ ਕੀਤਾ, ਕਿਸੀ ਕਾਰੀਗਰ ਨਾ ਹਾਥ ਲਗਾਇਓ ਬੁੱਢਾ ਆਓ ਗੁਰਦਾਸ ਬਣਾਇਓ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਸਾਹਿਬ ਨੇ ਤੇ guru hargobind sahib ਨੇ ਆਪਣੇ ਹੱਥੀਂ ਉਹ ਥੜਾ ਤਿਆਰ ਕੀਤਾ। ਉਹ ਥੜੇ ਤੇ ਸਤਿਗੁਰੂ ਬਿਰਾਜਮਾਨ ਹੋਏ। ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ, ਉਸ ਹੁਕਮਨਾਮੇ ਅਨੁਸਾਰ ਸਿੱਖ ਸੰਗਤਾਂ guru hargobind sahib ਜੀ ਦੇ ਦਰਸ਼ਨਾਂ ਲਈ ਆਈਆਂ। ਪਤਾ ਲੱਗਾ ਸਿੱਖ ਸੰਗਤਾਂ ਨੂੰ ਕਿ ਧੀਰਜ ਧਾਰੀ ਧਰਤੀ ਨੂੰ ਵੀ ਧੀਰਜ ਦੇਣ ਵਾਲੇ ਗੁਰੂ ਅਰਜਨ ਦੇਵ ਸਾਹਿਬ, ਜਿਨ੍ਹਾਂ ਨੇ ਹਰਮੰਦਰ ਸਾਹਿਬ ਤਿਆਰ ਕਰਵਾਇਆ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਦੀ ਬੀੜ ਤਿਆਰ ਕਰਵਾਈ, ਉਹ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜਿਹੜੇ ਠੰਡ ਤੇ ਸੋਮੇ ਨੇ, ਉਹਨਾਂ ਨੂੰ ਤਸੀਹੇ ਦੇ ਕੇ ਲਾਹੌਰ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤਾ ਹੈ।
ਉਹ ਸਿੱਖ ਸੰਗਤਾਂ guru hargobind sahib ਦੇ ਕੋਲ ਚੱਲ ਕੇ ਆਈਆਂ। ਹੁਣ ਹੁਕਮ ਜਾਰੀ ਹੋਇਆ ਸੀ ਕਿ ਜਿਹੜਾ ਦਰਸ਼ਨਾਂ ਨੂੰ ਆਵੇ ਉਹ ਸ਼ਸਤਰ ਲਿਆਵੇ, ਉਹ ਘੋੜੇ ਭੇਟਾ ਕਰੇ। ਜਿਹੜੇ ਅਮੀਰ ਸਿੱਖ ਸਨ, ਜਿਸ ਤਰ੍ਹਾਂ ਕਾਬਲ ਕੰਧਾਰ ਦੇ ਰਹਿਣ ਵਾਲੇ, ਉਹ ਸਿੱਖ ਘੋੜੇ ਲੈ ਕੇ ਆਏ, ਉਹਨਾਂ ਨੇ ਕੀਮਤੀ ਸ਼ਸਤਰ ਲਿਆ ਕੇ ਭੇਟ ਕੀਤੇ। ਪਰ ਕੁਝ ਐਸੇ ਸੂਰਮੇ ਸਨ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਹਾਜ਼ਰ ਕੀਤੀਆਂ ਤੇ ਕੇਵਲ ਇਹ ਮੰਗ ਰੱਖੀ, 2 ਵਕਤ ਦੀ ਰੋਟੀ ਤੇ 6 ਮਹੀਨੇ ਬਾਅਦ ਤਨ ਢੱਕਣ ਲਈ ਪੁਸ਼ਾਕ, ਉਹ ਕੁੜਤਾ ਬਖਸ਼ ਦਿਆ ਜੇ। ਉਸ ਤੋਂ ਬਾਅਦ guru hargobind sahib ਉਹ ਥੜੇ ਤੇ ਬਿਰਾਜਮਾਨ ਹੁੰਦੇ ਨੇ। ਸੁਰ ਸਿੰਘ ਨਗਰ ਦੇ ਰਹਿਣ ਵਾਲੇ ਬਾਬਾ ਬਿਧੀ ਚੰਦ ਸਾਹਿਬ ਦੇ ਨਾਲ ਆਏ ਹੋਏ ਢਾਡੀ ਨੱਥਾ ਤੇ ਅਬਦੁੱਲਾ, ਉਹਨਾਂ ਨੇ ਫਿਰ guru hargobind sahib ਨੂੰ ਤਖਤ ਤੇ ਬੈਠਿਆਂ ਨੂੰ ਦੇਖ ਕੇ ਵਾਰ ਗਾਇਨ ਕੀਤੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ। ਪਰ ਇਸ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਦੋ ਤਲਵਾਰਾਂ ਹਾਜ਼ਰ ਕੀਤੀਆਂ। ਮੈਂ ਬੇਨਤੀ ਕਰ ਰਿਹਾ ਕਿ ਜ਼ਿਕਰ ਆਉਂਦਾ ਇਤਿਹਾਸ ਵਿੱਚ ਕਿ ਉਹ ਭਾਈ ਝਾੜੂ ਜੀ ਕਮਾਈ ਵਾਲੇ ਹੋਏ ਨੇ, ਉਹਨਾਂ ਦੇ ਅੰਸ਼ ਵਿੱਚੋਂ ਸੀ ਭਾਈ ਰਾਮੂ ਜੀ, ਜਿਨ੍ਹਾਂ ਨੇ ਉਹ ਤਲਵਾਰਾਂ ਆਪ ਹੱਥੀਂ ਤਿਆਰ ਕੀਤੀਆਂ ਸਨ। ਉਹ ਵੀ ਸੁਰ ਸਿੰਘ ਨਗਰ ਦੇ ਰਹਿਣ ਵਾਲੇ ਸਨ। guru hargobind sahib ਦਾ ਹੁਕਮ ਹੋਇਆ ਕਿ ਸਾਡੇ ਪਿਤਾ ਦਾ ਹੁਕਮ ਹੈ ਕਿ ਤੁਸੀਂ ਤਖਤ ਸਾਜਣਾ ਹੈ, ਸਾਡੇ ਪਿਤਾ ਦਾ ਹੁਕਮ ਹੈ ਕਿ ਤੁਸੀਂ ਇਹ ਤਖਤ ਦੇ ਉੱਤੇ ਬੈਠ ਕੇ ਦੋ ਤਲਵਾਰਾਂ ਧਾਰਨ ਕਰਨੀਆਂ, ਮੀਰੀ ਅਤੇ ਪੀਰੀ ਦੀਆਂ। ਤੇ ਉਸ ਵੇਲੇ baba budha sahib ਨੇ ਉਹ ਦੋ ਤਲਵਾਰਾਂ ਹਾਜ਼ਰ ਕੀਤੀਆਂ। ਉਹ ਦੋ ਤਲਵਾਰਾਂ ਲੈ ਕੇ guru hargobind sahib ਨੇ ਆਪਣੇ ਗਲ ਪਾਈਆਂ। ਬਚਨ ਕੀਤੇ ਗੁਰੂ ਸਾਹਿਬ ਜੀ ਨੇ, ਇੱਕ ਤੇ ਲੈ ਮੀਰਨ ਕੀ ਮੀਰੀ, ਇੱਕ ਤੇ ਲੈ ਪੀਰਨ ਕੀ ਪੀਰੀ। ਮੀਰੀ ਪੀਰੀ ਦੋਨੋਂ ਧਾਰੈ, ਕਿਉਂਕਿ ਪੀਰੀ ਨੂੰ ਬਚਾਉਣ ਵਾਸਤੇ ਮੀਰੀ ਦੀ ਤਲਵਾਰ ਦੀ ਅੱਜ ਲੋੜ ਸੀ। ਪੀਰੀ ਹੈ ਨਾਮ ਜਪਣਾ, ਪੀਰੀ ਹੈ ਬੰਦਗੀ ਕਰਨਾ, ਪੀਰੀ ਹੈ ਭਗਤੀ ਕਰਨਾ। ਪੀਰੀ ਹੈ ਜਿਸ ਤਰ੍ਹਾਂ ਆਪ ਇੱਥੇ ਜੁੜ ਬੈਠੇ ਹੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਸ਼ਬਦ ਕੀਰਤਨ ਕਥਾ ਦਾ ਪ੍ਰਵਾਹ ਚੱਲ ਰਿਹਾ ਹੈ। ਪਰ ਪੀਰੀ ਨੂੰ ਕਾਇਮ ਰੱਖਣ ਵਾਸਤੇ ਮੀਰੀ ਦੀ ਤਲਵਾਰ ਦੀ ਅੱਜ ਲੋੜ ਹੈ। ਜਿੰਨਾ ਚਿਰ ਮੀਰੀ ਨਹੀਂ, ਜਿੰਨਾ ਚਿਰ ਰਾਜ ਨਹੀਂ, ਓਨਾ ਚਿਰ ਧਰਮ ਦੀ ਹੋਂਦ ਵੀ ਜਿਹੜੀ ਉਹ ਕਾਇਮ ਨਹੀਂ ਰਹਿ ਸਕਦੀ। ਭਾਵੇਂ ਬਚਨ ਆਪਾਂ ਦਸਮ ਪਾਤਸ਼ਾਹ ਦੇ ਪੜ੍ਹਦੇ ਹਾਂ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਾ ਧਰਮ ਚਲੈ ਹੈ, ਧਰਮ ਬਿਨਾਂ ਸਭ ਦਲੈ ਮਲੈ ਹੈ। ਜੇ ਮੀਰੀ ਹੈ ਤੇ ਪੀਰੀ ਕਾਇਮ ਹੈ।